Google ਦੀ V P N ਸੇਵਾ Google One V P N ਸੇਵਾ ਨੂੰ ਬੰਦ ਕੀਤਾ ਜਾ ਰਿਹਾ ਹੈ। ਇਸ ਨੂੰ ਸਿਰਫ ਚਾਰ ਸਾਲ ਪਹਿਲਾਂ ਲਾਂਚ ਕੀਤਾ ਗਿਆ ਸੀ। ਹਾਲਾਂਕਿ ਹੁਣ ਕੰਪਨੀ ਨੇ ਅਧਿਕਾਰਤ ਤੌਰ ਤੇ ਇਸ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਰਿਪੋਰਟ ਦੇ ਅਨੁਸਾਰ ਅਕਤੂਬਰ ਦੋ ਹਜ਼ਾਰ ਵੀਹ ਵਿੱਚ ਪੇਸ਼ ਕੀਤੀ ਗਈ Google One V P N ਸੇਵਾ ਨੂੰ ਵੀਹ June ਦੋ ਹਜ਼ਾਰ ਚੌਵੀ ਤੋਂ ਬੰਦ ਕਰ ਦਿੱਤਾ ਜਾਵੇਗਾ। Google ਸਹਾਇਤਾ ਪੰਨੇ ਦੇ ਅਨੁਸਾਰ Google One V P N ਸੇਵਾ ਵੀਹ June ਦੋ ਹਜ਼ਾਰ ਚੌਵੀ ਤੋਂ ਬੰਦ ਕਰ ਦਿੱਤੀ ਜਾਵੇਗੀ। Google ਦੇ ਅਨੁਸਾਰ ਇਨਬਿਲਡ V P N ਸੇਵਾ Pixel ਅੱਠ ਅਤੇ ਨਵੇਂ ਆਪਰੇਟਿੰਗ ਸਿਸਟਮ ਵਾਲੇ ਡਿਵਾਈਸਾਂ ਵਿੱਚ ਪੇਸ਼ ਕੀਤੀ ਜਾਂਦੀ ਹੈ। ਅਜਿਹੇ 'ਚ Google ਨੇ ਵੱਖਰੀ V P N service ਤੇ ਪੈਸੇ ਨਾ ਖਰਚਣ ਦੀ ਯੋਜਨਾ ਬਣਾਈ ਹੈ। ਇਸ ਸਕੀਮ ਤਹਿਤ V P N ਸੇਵਾ ਬੰਦ ਕੀਤੀ ਜਾ ਰਹੀ ਹੈ। Google ਦਾ ਇਨਬਿਲਟ V P N update ਪੁਰਾਣੇ Google Pixel ਸੱਤ, Google Pixel ਸੱਤ Pro ਅਤੇ Google Pixel ਸੱਤ A ਅਤੇ Fold ਡਿਵਾਈਸਾਂ ਲਈ ਜਾਰੀ ਕੀਤਾ ਜਾਵੇਗਾ। ਮਤਲਬ ਤੁਹਾਡੇ ਪੁਰਾਣੇ ਫੋਨ 'ਚ ਵੀ ਇਨਬਿਲਟ Google Service ਦਿੱਤੀ ਜਾਵੇਗੀ, ਨਾਲ ਹੀ ਨਵੇਂ ਡਿਵਾਈਸ ਵਿੱਚ ਇਨਬਿਲਟ V P N ਸੇਵਾ ਦੀ ਪੇਸ਼ਕਸ਼ ਕੀਤੀ ਜਾਵੇਗੀ। ਰਿਪੋਰਟ ਮੁਤਾਬਕ Google V P N ਸੇਵਾ ਦੇ ਬੰਦ ਹੋਣ ਨਾਲ ਭਾਰਤੀ ਉਪਭੋਗਤਾਵਾਂ ਤੇ ਕੋਈ ਅਸਰ ਨਹੀਂ ਪਵੇਗਾ, ਕਿਉਂਕਿ V P N ਸੇਵਾ ਭਾਰਤ ਵਿੱਚ Google ਦੁਆਰਾ ਪੇਸ਼ ਨਹੀਂ ਕੀਤੀ ਗਈ ਸੀ। V P N ਇੱਕ ਵਰਚੁਅਲ ਪ੍ਰਾਈਵੇਟ ਨੈਟਵਰਕ ਹੈ। ਇਹ ਤੁਹਾਨੂੰ ਇਨਕ੍ਰਿਪਟਡ ਮੋਡ ਵਿੱਚ ਸੁਰੱਖਿਅਤ ਬਰਾਊਜ਼ਿੰਗ ਦਾ ਵਿਕਲਪ ਦਿੰਦਾ ਹੈ। ਇਹ ਇੰਟਰਨੈਟ ਪ੍ਰਦਾਤਾ ਅਤੇ ਤੁਹਾਡੇ ਨੈਟਵਰਕ ਦੇ ਵਿਚਕਾਰ ਇੱਕ ਇਨਕ੍ਰਿਪਟਡ ਕੋਡ ਬਣਾਉਂਦਾ ਹੈ, ਤਾਂ ਜੋ ਕੋਈ ਵੀ ਇਹ ਪਤਾ ਨਾ ਲਗਾ ਸਕੇ ਕਿ ਤੁਸੀਂ ਕਿਹੜੀ ਵੈਬਸਾਈਟ ਤੇ ਗਏ ਹੋ, ਨਾਲ ਹੀ ਤੁਸੀਂ ਮੋਬਾਈਲ ਤੇ ਕਿਹੜੀ ਐਪ ਵਰਤ ਰਹੇ ਹੋ।